ਪਿਆਰੇ ਵਿਦਿਆਰਥੀ ਸਾਥੀਓ, ਅੱਜ ਤੁਹਾਡੇ ਨਾਲ ਇਹ ਜਿਹੜੀ ਵੀਡੀਓ ਸਾਂਝੀ ਕਰਨ ਲੱਗੇ ਹਾਂ, ਅੱਜ ਤੁਹਾਨੂੰ ਅਸੀਂ ਸਾਡਾ ਜਿਹੜਾ ਸਾਇੰਸ ਵਿਭਾਗ ਹੈ, ਯਾਨੀ ਕਿ ਬੀਐਸਸੀ ਮੈਡੀਕਲ ਤੇ ਬੀਐਸਸੀ ਨਾਨ ਮੈਡੀਕਲ ਦਾ ਜਿਹੜਾ ਵਿਭਾਗ ਹੈ, ਉਹਦੇ ਨਾਲ ਅਸੀਂ ਤੁਹਾਨੂੰ ਲੋ- ਰੂਬਰੂ ਕਰਾਉਣ ਲੱਗੇ ਹਾਂ। ਸਾਡੇ ਕੋਲੇ ਸਾਇੰਸ ਵਿਭਾਗ ਦੇ ਵਿੱਚ ਡਾਕਟਰ ਅਸ਼ੋਕ, ਜਿਹੜੇ ਕਿ ਫਿਜ਼ਿਕਸ ਪੜ੍ਹਾਉਂਦੇ ਨੇ। ਇਸੇ ਤਰ੍ਹਾਂ ਸਾਡੇ ਕੋਲ ਡਾਕਟਰ ਰਕੇਸ਼, ਡਾਕਟਰ ਗਗਨ ਕੈਮਿਸਟਰੀ ਦੇ ਨੇ, ਡਾਕਟਰ ਮਨਜੋਤ ਨੇ ਜਿਹੜੇ ਉਹ, ਇਸੇ ਤਰ੍ਹਾਂ ਡਾਕਟਰ ਕੀਰਤੀ ਚਾਵਲਾ ਨੇ। ਇਹ ਸਾਡੇ ਕੋਲੇ ਸਾਇੰਸ ਦੇ ਜਿਹੜੇ ਟੀਚਰ ਅਵੇਲੇਬਲ ਨੇ। ਇਸ ਤੋਂ ਇਲਾਵਾ ਅੱਜ ਅੱਜ ਦਾ ਯੁੱਗ ਸਾਇੰਸ ਦਾ ਯੁੱਗ ਹੈ। ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਵੱਖ-ਵੱਖ ਜਿਹੜੇ ਮੈਡੀਸਨ ਦੇ ਵਿੱਚ, ਸਰਜਰੀ ਦੇ ਵਿੱਚ ਅਤੇ ਵੱਖ-ਵੱਖ ਜਿਹੜੇ ਵੈਜੀਟੇਸ਼ਨ ਹੈ, ਪਲਾਂਟਸ ਨੇ ਜਾਂ ਧਰਤੀ ਦੇ ਰਹੱਸ ਨੇ, ਜਿਹੜੇ ਸੀਕਰੇਟਸ ਨੇ, ਉਹਨਾਂ ਨੂੰ ਐਕਸਪਲੋਰ ਕਰਨ ਦੇ ਵਿੱਚ ਸਾਇੰਸ ਆਪਣਾ ਜਿਹੜਾ ਮੇਜਰ ਰੋਲ ਹੈ ਉਹ ਨਿਭਾ ਰਹੀ ਹੈ। ਇਸੇ ਤਰ੍ਹਾਂ ਸਾਡੇ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਜਿਹੜੀਆਂ ਸਾਇੰਸ ਲੈਬਸ ਨੇ, ਅਤੀ ਆਧੁਨਿਕ ਸਾਇੰਸ ਲੈਬਸ ਨੇ, ਲਗਭਗ ਤਿੰਨ ਲੈਬਸ ਨੇ। ਉਹਦੇ ਵਿੱਚ ਵੱਖ-ਵੱਖ ਜਿਹੜੇ ਕੈਮਿਸਟਰੀ ਲੈਬ ਹੈ, ਫਿਜ਼ਿਕਸ ਲੈਬ ਹੈ, ਬੋਟਨੀ ਲੈਬ ਹੈ, ਉਹਦੇ ਵਿੱਚ ਜਿਹੜੇ ਸਾਡੇ ਵਿਦਿਆਰਥੀ ਨੇ ਉਹ ਕਹਿ ਲਓ ਕਿ ਉੱਥੇ ਐਕਸਪੈਰੀਮੈਂਟ ਨੇ ਜਿਹੜੇ ਪ੍ਰਯੋਗ ਕਰਦੇ ਰਹਿੰਦੇ ਨੇ। ਸਾਇੰਸ ਦੇ ਵਿਦਿਆਰਥੀਆਂ ਦਾ ਹਰ ਸਾਲ ਜਿਹੜੇ ਟੂਰ ਟ੍ਰਿਪ ਵੀ ਜਾਂਦੇ ਨੇ। ਅਤੇ ਇੱਕ ਗੱਲ ਹੋਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਡਾਕਟਰ ਅਸ਼ੋਕ, ਰਕੇਸ਼ ਅਤੇ ਡਾਕਟਰ ਗਗਨ ਦੇ ਬਹੁਤ ਵਧੀਆ ਯਤਨਾਂ ਸਦਕਾ ਅਸੀਂ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਇੱਕ ਬੋਟੈਨੀਕਲ ਗਾਰਡਨ ਵੀ ਡਿਵੈਲਪ ਕੀਤਾ ਹੋਇਆ, ਬੋਟੈਨੀਕਲ ਗਾਰਡਨ ਵੀ ਬਣਾਇਆ, ਜਿਹਦੇ ਵਿੱਚ ਵੱਖ-ਵੱਖ ਮੈਡੀਸਨ ਪਲਾਂਟਸ ਨੇ ਜਿਹੜੇ ਜਿਹੜੇ ਸਾਡੇ ਬੋਟਨੀ ਦੇ ਵਿਦਿਆਰਥੀ ਨੇ ਉਹ ਉੱਥੋਂ ਮਤਲਬ ਜਿਹੜਾ ਸਾਰਾ ਲੈ ਕੇ ਜਾਂਦੇ ਨੇ, ਐਕਸਪੈਰੀਮੈਂਟ ਕਰਦੇ ਨੇ ਉਹਨਾਂ ਦੇ ਉੱਪਰ। ਸਾਇੰਸ ਵਿਭਾਗ ਬਾਰੇ ਇੰਨਾ ਹੀ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.